ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਧੂਰੇ ਸੁਪਨੇ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਵੀ ਬਹੁਤ ਪਸੰਦ ਆਵੇਗੀ, ਜੋ ਕਿ ਲਖਵਿੰਦਰ ਸਿੰਘ ਸੰਧੂ ਜੀ ਵੱਲੋਂ ਲਿਖੀ ਗਈ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਅਤੇ ਬਾਅਦ ਵਿੱਚ ਕਮੈਂਟ ਕਰਕੇ ਦੱਸਣਾ ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ। ਸੂਰਜ ਛੁਪਣ ਪਿੱਛੋਂ ਹਨੇਰਾ ਹੋਣ ਤੇ ਸੈਰ ਕਰਕੇ ਮੁੜਿਆ ਕੁਲਤਾਰ ਜਦ ਟੀਨ ਦੇ ਤਖਤੀਆਂ ਵਾਲਾ ਫਾਟਕ ਖੋਲ੍ਹ ਕੇ ਵਿਹੜੇ ਵਿੱਚ ਵੜਦਾ ਹੈ ਤਾਂ ਚੁੱਲ੍ਹੇ ਕੋਲ ਬੈਠੀ ਰੋਟੀਆਂ ਪਕਾ ਰਹੀ ਗੁਰਜੀਤ ਦੀ ਮਾਂ ਉਸ ਨੂੰ ਦੇਖਣ ਸਾਰ ਛਾਬੇ ਵਿੱਚ ਰੋਟੀ ਰੱਖ ਕੇ ਬੋਲਦੀ ਹੈ, ਵੀਰ ਜੀ, ਤੇਰੇ ਜਾਣ ਪਿੱਛੋਂ ਗੁਰਦੇਵ ਭੈਣ ਜੀ ਆਈ ਸੀ, ਪੁੱਛਦੀ ਸੀ ਮਾਸਟਰ ਜੀ ਘਰ ਹੀ ਨੇ? ਮੈਂ ਕਿਹਾ ਨਹੀਂ ਭੈਣ ਜੀ, ਉਹ ਤਾਂ ਹੁਣੇ ਬਾਹਰ ਗਏ ਨੇ, ਹਨੇਰੇ ਹੋਏ ਮੁੜਨਗੇ। ਮਾਸਟਰ ਕੁਲਤਾਰ ਸਿੰਘ ਮਕਾਨ ਮਾਲਕਣ ਚੰਦ ਕੌਰ ਦੀ ਅਗਲੀ ਗੱਲ ਸੁਣਨ ਲਈ ਆਪਣੀ ਰਿਹਾਇਸ਼ ਚੁਬਾਰੇ ਵਿੱਚ ਜਾਣ ਦੀ ਬਜਾਏ ਚੁੱਲ੍ਹੇ ਦੇ ਨੇੜੇ ਹੀ ਵਿਹੜੇ ਵਿੱਚ ਡਹੇ ਮੰਜੇ ਉੱਪਰ ਬੈਠ ਜਾਂਦਾ ਹੈ। ਬੇਬੇ ਚੰਦ ਕੌਰ ਆਪਣੀ ਗੱਲ ਜਾਰੀ ਰੱਖਦਿਆਂ ਕਹਿੰਦੀ ਹੈ, ਕਹਿੰਦੀ ਸੀ ਮਾਸਟਰ ਜੀ ਨਾਲ ਜ਼ਰੂਰੀ ਗੱਲ ਕਰਨੀ ਹੈ। ਜਦ ਮੈਂ ਦੱਸਿਆ ਤੂੰ ਘਰ ਨਹੀਂ, ਬੈਠੀ ਵੀ ਨਹੀਂ, ਖੜ੍ਹੀ ਖੜ੍ਹੀ ਮੁੜ ਗਈ। ਮੈਂ ਪੁੱਛਿਆ ਵੀ ਸੀ ਜੇ ਬਾਹਲਾ ਹੀ ਜ਼ਰੂਰੀ ਕੰਮ ਹੈ ਤਾਂ ਵੀਰ ਜੀ ਨੂੰ ਤੇਰੇ ਕੋਲ ਭੇਜ ਦੂੰਗੀ, ਤੈਨੂੰ ਸਰਪੰਚ ਦੀ ਕੋਠੀ ਆ ਕੇ ਮਿਲ ਲੂਗਾ। ਕਹਿੰਦੀ ਨਹੀਂ ਨਹੀਂ, ਉਹਨਾਂ ਨੂੰ ਕਾਹਨੂੰ ਖੇਚਲ ਦੇਣੀ ਹੈ, ਮੈਂ ਤੜਕੇ ਸਕੂਲ ਜਾਣ ਲੱਗੀ ਫੇਰ ਆ ਜੂੰਗੀ, ਆਪ ਹੀ ਗੱਲ ਕਰੂੰਗੀ, ਜ਼ਰੂਰੀ ਕੰਮ ਹੈ। ਮੈਂ ਅੰਦਰੋਂ ਸੂਹ ਦਾ ਮੰਜਾ ਲਿਆ ਕੇ ਡਾਹਿਆ, ਆਖਿਆ ਭੈਣ ਜੀ ਬੈਠੋ, ਮੈਂ ਤੁਹਾਡੇ ਲਈ ਦੁੱਧ ਲਿਆ ਦਿੰਨੀ ਆਂ, ਕਹੋ ਤਾਂ ਚਾਹ ਬਣਾ ਦਿੰਨੀ ਆਂ। ਪਰ ਉਹ ਬੈਠੀ ਹੀ ਨਹੀਂ। ਭਲੇ ਘਰ ਦੀ ਨੂੰਹ ਧੀ ਲੱਗਦੀ ਹੈ, ਦੋ ਕੁ ਮਹੀਨੇ ਹੋਏ ਆ ਆਈ ਨੂੰ, ਸਰਪੰਚ ਦੀ ਕੋਠੀ ਵਿੱਚ ਮਾਸਟਰਨੀਆਂ ਲਈ ਬਣੇ ਕੁਆਟਰਾਂ ਵਿੱਚ ਰਹਿੰਦੀ ਹੈ, ਤੜਕੇ ਫੇਰ ਆਊਗੀ। ਕੁਲਤਾਰ ਚਾਹੁੰਦਾ ਹੈ ਬੇਬੇ ਭੈਣ ਜੀ ਬਾਰੇ ਗੱਲਾਂ ਕਰੀ ਜਾਵੇ, ਉਸਦੀ ਨੁਹਾਰ ਦਾ ਵਰਣਨ ਕਰੇ, ਉਮਰ, ਰੰਗ, ਰੂਪ, ਕੱਦ ਕਾਠ ਬਾਰੇ ਦੱਸੇ, ਪਰ ਉਹ ਹੋਰ ਕੁਝ ਨਹੀਂ ਦੱਸਦੀ। ਰੋਟੀ ਦਾ ਕੰਮ ਮੁਕਾ ਕੇ ਛਾਬੇ ਵਿੱਚ ਰੱਖੀਆਂ ਰੋਟੀਆਂ ਪੌਣੇ ਨਾਲ ਢੱਕ ਦਿੰਦੀ ਹੈ। ਪਰਾਂਤ ਚੁੱਕ ਕੇ ਅੰਦਰ ਰੱਖ ਆਉਂਦੀ ਹੈ। ਨਲਕੇ ਉੱਤੇ ਆਟੇ ਵਾਲੇ ਹੱਥ ਧੋਂਦੀ ਹੈ, ਪਾਣੀ ਦੀ ਗੜਵੀ ਭਰਦੀ ਹੈ ਤੇ ਉਸ ਕੋਲ ਆ ਕੇ ਕਹਿੰਦੀ ਹੈ, ਲਓ ਵੀਰ ਜੀ, ਹੱਥ ਧੋ ਲਓ, ਮੈਂ ਤੇਰੇ ਲਈ ਰੋਟੀ ਪਾ ਕੇ ਲਿਆਉਣੀ ਆਂ। ਉਹ ਹੱਥ ਧੋ ਲੈਂਦਾ ਹੈ, ਪੈਂਟ ਦੀ ਜੇਬ ਵਿੱਚੋਂ ਰੁਮਾਲ ਕੱਢ ਕੇ ਹੱਥ ਪੂੰਝਦਾ ਹੈ। ਬੇਬੇ ਉਸ ਅੱਗੇ ਨਿੱਕਾ ਜਿਹਾ ਮੇਜ਼ ਰੱਖਦੀ ਹੈ। ਮੇਜ਼ ਉੱਪਰ ਰੋਟੀ ਵਾਲੀ ਥਾਲੀ ਰੱਖ ਕੇ ਨਲਕੇ ਤੋਂ ਪਾਣੀ ਦਾ ਗਲਾਸ ਭਰ ਕੇ ਮੇਜ਼ ਦੇ ਸੱਜੇ ਪਾਸੇ ਰੱਖ ਦਿੰਦੀ ਹੈ ਤੇ ਉਸ ਦੇ ਮੰਜੇ ਕੋਲ ਪੀੜ੍ਹੀ ਡਾਹ ਕੇ ਬੈਠ ਜਾਂਦੀ ਹੈ। ਕੁਲਤਾਰ ਸੋਚਦਾ ਹੈ ਹੁਣ ਬੇਬੇ ਭੈਣ ਜੀ ਬਾਰੇ ਹੋਰ ਗੱਲਾਂ ਕਰੇਗੀ, ਪਰ ਉਹ ਭੈਣ ਬਾਰੇ ਕੁਝ ਨਹੀਂ ਬੋਲਦੀ। ਵੀਰ ਜੀ, ਮੇਰਾ ਗੁਰਜੀਤ ਵੀ ਤੇਰੇ ਜਿੰਨੀਆਂ ਜਮਾਤਾਂ ਪੜ੍ਹ ਜੂ, ਹੁਣ ਤੱਕ ਤਾਂ ਕਦੇ ਫੇਲ ਨਹੀਂ ਹੋਇਆ। ਸੁਣਿਆ ਅੱਠਵੀਂ ਦੀ ਪੜ੍ਹਾਈ ਔਖੀ ਹੁੰਦੀ ਹੈ, ਤੁਹਾਨੂੰ ਕਿਵੇਂ ਲੱਗਦਾ ਗੁਰਜੀਤ ਪਾਸ ਹੋ ਜੂ?
ਗੁਰਜੀਤ ਤਾਂ ਜਮਾਤ ਦਾ ਮਨੀਟਰ ਹੈ, ਸਾਰੇ ਮੁੰਡਿਆਂ ਤੋਂ ਹੁਸ਼ਿਆਰ। ਤੁਹਾਨੂੰ ਉਹਦੀ ਪੜ੍ਹਾਈ ਦੀ ਚਿੰਤਾ ਕਰਨ ਦੀ ਲੋੜ ਨਹੀਂ। ਜੇ ਇਸ ਤਰ੍ਹਾਂ ਮਿਹਨਤ ਕਰਦਾ ਰਿਹਾ, ਤੇਰਾ ਗੁਰਜੀਤ ਬੇਬੇ ਜੀ ਅੱਠਵੀਂ ਜਮਾਤ ਵਿੱਚੋਂ ਵਜ਼ੀਫਾ ਲਊਗਾ, ਪੰਜਾਬ ਵਿੱਚੋਂ ਫਸਟ ਆਊਗਾ। ਤੇਰੀ ਮਿਹਰਬਾਨੀ ਨਾਲ ਚਾਰ ਅੱਖਰ ਪੜ੍ਹ ਜੂਗਾ। ਇਹਦੇ ਚਾਚੇ ਤਾਏ ਤਾਂ ਸਾਰੇ ਇੱਲ ਦਾ ਨਾਂ ਕੁੱਕੜ ਨਹੀਂ ਜਾਣਦੇ। ਉਹ ਗੁਰਜੀਤ ਦੀਆਂ ਗੱਲਾਂ ਕਰ ਰਹੀ ਸੀ, ਘਰ ਦੀ ਆਰਥਿਕ ਤੰਗੀ ਦੀਆਂ ਗੱਲਾਂ ਕਰ ਰਹੀ ਸੀ, ਦਸਵੀਂ ਤੋਂ ਬਾਅਦ ਗੁਰਜੀਤ ਨੂੰ ਮਿਲਣ ਵਾਲੀ ਨੌਕਰੀ ਦੀਆਂ ਗੱਲਾਂ ਕਰ ਰਹੀ ਸੀ, ਖੇਤ ਦੇ ਕੰਮ ਵਿੱਚ ਹੋਣ ਵਾਲੀਆਂ ਔਖਿਆਈਆਂ ਦੀਆਂ ਗੱਲਾਂ ਕਰ ਰਹੀ ਸੀ, ਪੜ੍ਹਾਈ ਉੱਤੇ ਹੋਣ ਵਾਲੇ ਖਰਚੇ ਦੀਆਂ ਗੱਲਾਂ ਕਰ ਰਹੀ ਸੀ, ਗੁਰਜੀਤ ਦੀ ਜ਼ਿੰਦਗੀ ਬਾਰੇ ਕਲਪੇ ਸੁਨਹਿਰੀ ਸੁਪਨਿਆਂ ਦੀਆਂ ਗੱਲਾਂ ਕਰ ਰਹੀ ਸੀ। ਕੁਲਤਾਰ ਰੋਟੀ ਖਾ ਰਿਹਾ ਸੀ, ਬੇਬੇ ਦੀਆਂ ਗੱਲਾਂ ਸੁਣ ਰਿਹਾ ਸੀ, ਹੁੰਗਾਰਾ ਵੀ ਭਰ ਰਿਹਾ ਸੀ। ਗੁਰਜੀਤ ਦੀ ਪੜ੍ਹਾਈ ਬਾਰੇ ਵੀ ਦੱਸ ਰਿਹਾ ਸੀ, ਪਰ ਉਸ ਨੂੰ ਆਸ ਸੀ ਬੇਬੇ ਗੱਲਾਂ-ਗੱਲਾਂ ਵਿੱਚ ਭੈਣ ਜੀ ਦਾ ਜ਼ਿਕਰ ਵੀ ਕਰੇਗੀ, ਉਸ ਬਾਰੇ ਕੁਝ ਹੋਰ ਦੱਸੇਗੀ, ਉਹਦੇ ਜ਼ਰੂਰੀ ਕੰਮ ਦੀ ਜਾਣਕਾਰੀ ਦੇਵੇਗੀ। ਪਰ ਬੇਬੇ ਜਿਵੇਂ ਭੈਣ ਜੀ ਨੂੰ ਭੁੱਲ ਹੀ ਗਈ ਹੈ, ਇੱਕ ਵਾਰ ਵੀ ਉਹਦਾ ਜ਼ਿਕਰ ਨਹੀਂ ਕਰਦੀ। ਉਹਦਾ ਜੀਅ ਕਰਦਾ ਹੈ ਉਹ ਭੈਣ ਜੀ ਬਾਰੇ ਪੁੱਛੇ, ਤੁਸੀਂ ਬੇਬੇ ਜੀ ਭੈਣ ਜੀ ਨੂੰ ਕਦੋਂ ਕੁ ਦੇ ਜਾਣਦੇ ਹੋ? ਕਿੱਥੇ ਦੀ ਰਹਿਣ ਵਾਲੀ ਹੈ? ਕਿੰਨੀ ਕੁ ਪੜ੍ਹੀ ਲਿਖੀ ਹੈ? ਦੇਖਣ ਨੂੰ ਕਿਹੋ ਜਿਹੀ ਲੱਗਦੀ ਹੈ? ਉਸ ਨੂੰ ਮੇਰੇ ਨਾਲ ਕੀ ਕੰਮ ਹੋ ਸਕਦਾ? ਪਰ ਉਹ ਕੁਝ ਵੀ ਨਹੀਂ ਪੁੱਛ ਸਕਦਾ। ਉਹ ਕੋਈ ਅਜਿਹੀ ਗੱਲ ਨਹੀਂ ਕਰ ਸਕਦਾ ਜਿਸ ਤੋਂ ਬੇਬੇ ਨੂੰ ਕੋਈ ਗਲਤ ਪ੍ਰਭਾਵ ਪਵੇ। ਸ਼ਰਾਫਤ ਦੀਆਂ ਅਦਿੱਖ ਕੰਧਾਂ ਵਿੱਚ ਘਿਰਿਆ ਬੈਠਾ ਰੋਟੀ ਦੀ ਆਖਰੀ ਬੁਰਕੀ ਖਾ ਕੇ ਉਹ ਕੇਵਲ ਇੰਨਾ ਹੀ ਬੋਲਦਾ, ਤੁਸੀਂ ਬੇਬੇ ਜੀ ਭੈਣ ਜੀ ਤੋਂ ਕੰਮ ਨਹੀਂ ਪੁੱਛਿਆ? ਪੁੱਛਿਆ ਸੀ ਵੀਰ ਜੀ, ਉਹ ਦੱਸਣ ਵੀ ਲੱਗੀ ਸੀ। ਗੱਲ ਅਜੇ ਉਹਦੇ ਮੂੰਹ ਵਿੱਚ ਹੀ ਸੀ ਕਿ ਬਾਹਮਣਾਂ ਦੀ ਬੁੜ੍ਹੀ ਦਾਲ ਮੰਗਣ ਆ ਖੜ੍ਹੀ। ਮੇਰੇ ਗੋਡੇ ਮੁੱਢ ਬਹਿ ਕੇ ਨਹੁੰ ਦੀ ਰਾਮ ਕਹਾਣੀ ਛੇੜ ਕੇ ਬਹਿ ਗਈ। ਕੁਝ ਚਿਰ ਤਾਂ ਭੈਣ ਜੀ ਬੁੜ੍ਹੀ ਦੇ ਮੂੰਹ ਕੰਨੀ ਝਾਕਦੀ ਰਹੀ, ਉਡੀਕਦੀ ਰਹੀ, ਕਦੋਂ ਉਹ ਉੱਠੇ, ਕਦੋਂ ਜਾਵੇ। ਅਖੀਰ ਵਿਚਾਰੀ ਅੱਛਾ ਮਾਂ ਜੀ ਕੱਲ੍ਹ ਨੂੰ ਆਊਂਗੀ ਕਹਿ ਕੇ ਤੁਰ ਗਈ। ਕਦੋਂ ਆਊਗੀ? ਤੜਕੇ ਜਾਂ ਆਥਣੇ? ਆਉਣ ਨੂੰ ਕਿਹੜਾ ਉਸਨੇ ਕਲਕੱਤਿਓਂ ਆਉਣਾ, ਰੋਜ਼ ਤਾਂ ਆਪਣੇ ਬਾਰ ਮੂਹਰ ਦੀ ਲੰਘ ਕੇ ਸਕੂਲ ਜਾਂਦੀ ਹੈ। ਤੜਕੇ ਮੈਂ ਬਿੜਕ ਰੱਖੂੰਗੀ, ਬੋਲ ਮਾਰ ਕੇ ਬੁਲਾ ਲਊਂਗੀ। ਭੈਣ ਜੀ ਦੇ ਜ਼ਰੂਰੀ ਕੰਮ ਬਾਰੇ ਸੋਚਦਾ ਉਹ ਚੁਬਾਰੇ ਜਾ ਚੜ੍ਹਦਾ ਹੈ। ਮੰਜਾ ਬਾਹਰ ਖੁੱਲ੍ਹੀ ਛੱਤ ਉੱਤੇ ਕੱਢਦਾ ਹੈ। ਸੰਖੇਪ ਜਿਹਾ ਬਿਸਤਰਾ ਵਿਛਾ ਕੇ ਤਾਰਿਆਂ ਦੀ ਛਾਂ ਹੇਠ ਸੌਣ ਲਈ ਲੇਟ ਜਾਂਦਾ ਹੈ। ਮਨ ਦੇ ਸਮੁੰਦਰ ਵਿੱਚ ਅਨੇਕਾਂ ਲਹਿਰਾਂ ਉੱਠ ਰਹੀਆਂ ਹਨ। ਲਹਿਰਾਂ ਫੰਘਾਂ ਵਾਲਾ ਘੋੜਾ ਬਣਾ ਜਾਂਦੀਆਂ ਹਨ। ਮਨ ਉਡਾਰੀਆਂ ਮਾਰ ਰਿਹਾ ਹੈ। ਰੰਗ ਬਿਰੰਗੀਆਂ ਤਸਵੀਰਾਂ, ਰੰਗ ਬਿਰੰਗੇ ਦ੍ਰਿਸ਼, ਹਰ ਦ੍ਰਿਸ਼, ਹਰ ਤਸਵੀਰ ਵਿੱਚ ਭੈਣ ਜੀ ਦਾ ਅਣਦੇਖਿਆ ਚਿਹਰਾ ਉਹਦੀਆਂ ਅੱਖਾਂ ਅੱਗੇ ਘੁੰਮ ਰਿਹਾ ਹੈ।
ਉਹ ਜਦ ਵੀ ਭੈਣ ਜੀ ਦਾ ਨਕਸ਼ਾ ਦੀ ਕਲਪਨਾ ਕਰਦਾ ਹੈ, ਸ਼ਕੁੰਤਲਾ ਉਹਦੇ ਸਾਹਮਣੇ ਆ ਕੇ ਖੜ੍ਹੀ ਹੋ ਜਾਂਦੀ ਹੈ। ਤੂਤ ਦੀ ਛਟੀ ਵਰਗੀ ਸ਼ਕੁੰਤਲਾ, ਲੰਬੀ ਗਰਦਨ, ਬਲੌਰੀ ਅੱਖਾਂ, ਪਪੀਸਿਆਂ ਵਰਗੇ ਗੁਲਾਬੀ ਬੁੱਲ੍ਹ, ਅਨਾਰ ਦੇ ਦਾਣਿਆਂ ਵਾਂਗ ਗੁੰਦਵੇਂ ਤੇ ਮੋਤੀਆਂ ਵਰਗੇ ਚਿੱਟੇ ਦੰਦ, ਰੰਗ ਜਿਵੇਂ ਮੱਖਣ ਵਿੱਚ ਸੰਦੂਰ ਘੁਲਿਆ ਹੋਵੇ। ਸ਼ਕੁੰਤਲਾ ਵਰਗੀ ਹੋਰ ਕੋਈ ਕੁੜੀ ਨਹੀਂ ਹੋ ਸਕਦੀ, ਪਰ ਕੀ ਉਹ ਪਤਾ ਉਹ ਸ਼ਕੁੰਤਲਾ ਨਾਲੋਂ ਵੀ ਸੋਹਣੀ ਹੋਵੇ। ਨਾਲੇ ਸੁਹੱਪਣ ਤਾਂ ਵੇਖਣ ਵਾਲੇ ਦੀ ਅੱਖ ਵਿੱਚ ਹੁੰਦਾ। ਮਜਨੂੰ ਲਈ ਕਾਲੀ ਲੈਲਾ ਹੀ ਸਭ ਤੋਂ ਸੋਹਣੀ ਕੁੜੀ ਸੀ। ਭੈਣ ਜੀ ਨੂੰ ਉਸ ਨਾਲ ਕੀ ਜ਼ਰੂਰੀ ਕੰਮ ਹੋ ਸਕਦਾ? ਜ਼ਰੂਰ ਹੀ ਕੋਈ ਖਾਸ ਕੰਮ ਹੋਵੇਗਾ, ਖਾਸ ਗੱਲ ਕਰਨੀ ਹੋਵੇਗੀ, ਜਿਹੜੀ ਭੈਣ ਜੀ ਨੇ ਸਿਰਫ ਉਸ ਨਾਲ ਹੀ ਕਰਨੀ ਹੈ। ਜ਼ਰੂਰ ਰਿਸ਼ਤੇ ਦੀ ਹੀ ਗੱਲ ਕਰਨੀ ਹੋਵੇਗੀ। ਪਰ ਰਿਸ਼ਤੇ ਬਾਰੇ ਕੋਈ ਕੁੜੀ ਆਪਣੇ ਆਪ ਉਸ ਨਾਲ ਗੱਲ ਕਿਵੇਂ ਕਰ ਸਕਦੀ ਹੈ? ਆਪਦੀ ਭੈਣ ਜਾਂ ਕਿਸੇ ਰਿਸ਼ਤੇਦਾਰ ਕੁੜੀ ਦੇ ਰਿਸ਼ਤੇ ਦੇ ਸਬੰਧ ਵਿੱਚ ਗੱਲ ਕਰਨੀ ਹੋਵੇਗੀ। ਅਜਿਹੀ ਗੱਲ ਤਾਂ ਉਹ ਬੇਬੇ ਰਾਹੀਂ ਵੀ ਕਰ ਸਕਦੀ ਸੀ। ਕਰਨ ਤਾਂ ਲੱਗੀ ਸੀ, ਵਿੱਚ ਬਾਹਮਣਾਂ ਦੀ ਬੁੜੀ ਆ ਮਰੀ। ਬੁੜੀ ਨੇ ਉਦੋਂ ਹੀ ਆਉਣਾ ਮਰਨਾ ਸੀ। ਕੋਚਰੀ ਅੱਖ ਨਾਲ ਬੁੜੀ ਵੇਖਣ ਆਈ ਹੋਣੀ ਐ, ਮਾਸਟਰਨੀ ਕਿਉਂ ਆਈ ਐ, ਕਿਉਂ ਮਾਸਟਰ ਬਾਰੇ ਪੁੱਛ ਰਹੀ ਐ। ਦਾਲ ਮੰਗਣ ਦਾ ਤਾਂ ਬਹਾਨਾ ਸੀ, ਬਾਹਮਣੀ ਸੂਹ ਲੈਣ ਆਈ ਹੋਊ। ਮਾਸਟਰਨੀ ਮਾਸਟਰ ਬਾਰੇ ਕਿਉਂ ਪੁੱਛ ਰਹੀ ਐ? ਇਸ ਬੁੜੀ ਨੂੰ ਵੀ ਸੁੰਨੀਆਂ ਖੁੱਡਾਂ ਵਿੱਚ ਉਂਗਲ ਦੇਣ ਤੋਂ ਬਿਨਾਂ ਕੋਈ ਕੰਮ ਨਹੀਂ। ਮਨ ਹੀ ਮਨ ਉਹ ਬੁੜੀ ਨੂੰ ਹਰਖੇ ਜੱਟ ਵਾਂਗ ਗਾਲ੍ਹ ਕੱਢਦਾ ਹੈ। ਸਾਰੀ ਰਾਤ ਉਹ ਭੈਣ ਜੀ ਦੇ ਜ਼ਰੂਰੀ ਕੰਮ ਬਾਰੇ ਸੋਚਦਾ ਰਹਿੰਦਾ ਹੈ। ਸੁਪਨਿਆਂ ਵਿੱਚ ਹੀ ਉਹ ਰੰਗ ਬਰੰਗੀਆਂ ਤਿਤਲੀਆਂ ਮਗਰ ਭੱਜਦਾ ਰਹਿੰਦਾ ਹੈ। ਹਰ ਤਿਤਲੀ ਦੀਆਂ ਖੰਭਾਂ ਵਿੱਚ ਉਸ ਨੂੰ ਸ਼ਕੁੰਤਲਾ ਦੀਆਂ ਬਿਲੌਰੀ ਅੱਖਾਂ ਨਜ਼ਰ ਆਉਂਦੀਆਂ ਹਨ। ਮੂੰਹ ਹਨੇਰੇ ਹੀ ਉਸ ਨੂੰ ਜਾਗ ਆ ਜਾਂਦੀ ਹੈ। ਸੂਰਜ ਚੜ੍ਹਨ ਤੋਂ ਪਹਿਲਾਂ ਹੀ ਉਹ ਨਹਾ ਧੋ ਕੇ ਤਿਆਰ ਹੋ ਜਾਂਦਾ ਹੈ। ਮਈ ਦਾ ਮਹੀਨਾ ਹੈ, ਸਕੂਲ ਸੱਤ ਵਜੇ ਲੱਗਦਾ ਹੈ, ਪਰ ਅਜੇ ਤਾਂ ਛੇ ਹੀ ਵੱਜੇ ਹਨ। ਗੁਰਜੀਤ ਉਸ ਲਈ ਨਾਸ਼ਤਾ ਲੈ ਕੇ ਆਉਂਦੀ ਹੈ। ਦਹੀਂ, ਮੱਖਣ, ਪਰੌਂਠਾ। ਉਹ ਛੋਟੀਆਂ-ਛੋਟੀਆਂ ਬੁਰਕੀਆਂ ਤੋੜ ਕੇ ਮੂੰਹ ਵਿੱਚ ਪਾ ਰਿਹਾ ਹੈ। ਮੂੰਹ ਬੁਰਕੀਆਂ ਚੱਬ ਰਿਹਾ ਹੈ, ਪਰ ਮਨ ਕਿਤੇ ਹੋਰ ਉੱਡ ਰਿਹਾ ਹੈ। ਉਸ ਦਾ ਧਿਆਨ ਟੀਨ ਵਾਲੇ ਫਾਟਕ ਵੱਲ ਹੈ। ਨਾਸ਼ਤਾ ਖਤਮ ਹੋ ਗਿਆ। ਗੁਰਜੀਤ ਚਾਹ ਲੈ ਕੇ ਆ ਗਿਆ। ਉਹ ਨਿੱਕੀਆਂ-ਨਿੱਕੀਆਂ ਘੁੱਟਾਂ ਨਾਲ ਚਾਹ ਪੀ ਰਿਹਾ ਹੈ। ਕੰਨ ਉਹਦੇ ਟੀਨ ਵਾਲਾ ਫਾਟਕ ਖੁੱਲ੍ਹਣ ਦੀ ਉਡੀਕ ਵਿੱਚ ਹਨ। ਚਾਹ ਵੀ ਮੁੱਕ ਗਈ। ਗੁਰਜੀਤ ਸਕੂਲ ਜਾਣ ਲਈ ਬਸਤਾ ਚੁੱਕ ਕੇ ਤੁਰ ਪਿਆ ਹੈ। ਕੁਲਤਾਰ ਘੜੀ ਵੇਖਦਾ ਹੈ, ਅਜੇ ਤਾਂ ਪੌਣੇ ਸੱਤ ਹੀ ਵੱਜੇ ਹਨ, ਪੰਦਰਾਂ ਮਿੰਟ ਬਾਕੀ ਹਨ। ਉਹ ਵੀ ਖੜ੍ਹਾ ਹੋ ਜਾਂਦਾ ਹੈ। ਐਡੀ ਕੀ ਕਾਹਲੀ ਹੈ, ਪੰਜਾਂ ਮਿੰਟਾਂ ਦਾ ਰਾਹ ਹੈ। ਉਹ ਬੈਠ ਜਾਂਦਾ ਹੈ। ਟੀਨ ਦਾ ਫਾਟਕ ਤਾਂ ਕਈ ਵਾਰ ਖੁੱਲ੍ਹਿਆ ਹੈ ਤੇ ਬੰਦ ਹੋਇਆ, ਪਰ ਉਹਦੀ ਬੇਚੈਨੀ ਵੱਧ ਰਹੀ ਹੈ। ਭੈਣ ਜੀ ਅਜੇ ਤੱਕ ਕਿਉਂ ਨਹੀਂ ਆਈ? ਉਸਨੇ ਉਸ ਨਾਲ ਜ਼ਰੂਰੀ ਗੱਲ ਕਰਨੀ ਸੀ। ਉਸ ਨੂੰ ਤਾਂ ਪੰਦਰਾਂ ਮਿੰਟਾਂ ਪਹਿਲਾਂ ਆਉਣਾ ਚਾਹੀਦਾ ਸੀ। ਉਹ ਸਕੂਲੋਂ ਲੇਟ ਨਹੀਂ ਹੋਣਾ ਚਾਹੁੰਦਾ। ਲੇਟ ਹੋਣਾ ਉਸਦੀ ਆਦਤ ਨਹੀਂ। ਉਹ ਉੱਠ ਕੇ ਤੁਰ ਪੈਂਦਾ ਹੈ।
ਚੁਬਾਰੇ ਦੀਆਂ ਪੌੜੀਆਂ ਇਉਂ ਉਤਰ ਰਿਹਾ ਜਿਵੇਂ ਪੌੜੀਆਂ ਗਿਣ ਰਿਹਾ ਹੋਵੇ। ਉਹ ਆਖਰੀ ਪੌੜੀ ਤੋਂ ਖੜ੍ਹਾ ਹੈ। ਇਸ ਤੋਂ ਅੱਗੇ ਨਲਕੇ ਦਾ ਫਰਸ਼ ਹੈ, ਫਿਰ ਵਿਹੜਾ ਤੇ ਫਿਰ ਟੀਨ ਦਾ ਫਾਟਕ। ਫਾਟਕ ਖੁੱਲ੍ਹਦਾ ਹੈ। ਬੇਬੇ ਅੰਦਰੋਂ ਸਵਾਦ ਵਿੱਚੋਂ ਨਿਕਲਦੀ ਹੈ। ਫਾਟਕ ਕੋਲ ਇੱਕ ਅੱਧਖੜ ਉਮਰ ਦੀ ਇਸਤਰੀ ਹੱਥ ਵਿੱਚ ਪਰਸ ਚੁੱਕੀ ਖੜ੍ਹੀ ਹੈ। ਐਨਕਾਂ ਲੱਗੀਆਂ ਹੋਈਆਂ ਹਨ। ਚਿੱਟੀ ਸਲਵਾਰ ਕਮੀਜ਼ ਨਾਲ ਸਿਰ ਉੱਤੇ ਚਿੱਟੀ ਚੁੰਨੀ ਲਈ ਹੋਈ ਹੈ। ਵੀਰ ਜੀ, ਭੈਣ ਜੀ ਆਈ ਹੈ। ਪੌੜੀਆਂ ਵੱਲ ਦੇਖੇ ਬਿਨਾਂ ਬੇਬੇ ਆਵਾਜ਼ ਮਾਰਦੀ ਹੈ। ਵਿਹੜਾ ਲੰਘ ਕੇ ਉਹ ਵੀ ਫਾਟਕ ਕੋਲ ਆ ਜਾਂਦਾ ਹੈ। ਹੱਥ ਜੋੜ ਕੇ ਭੈਣ ਜੀ ਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਪੁੱਛਦਾ ਹੈ, ਤੁਸੀਂ ਕੱਲ੍ਹ ਵੀ ਆਏ ਸੀ? ਹਾਂ, ਤੁਸੀਂ ਬਾਹਰ ਗਏ ਹੋਏ ਸੀ। ਆਥਣੇ ਕਿੰਨੇ ਵਜੇ ਮਿਲ ਸਕਦੇ ਹੋ? ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਹੈ। ਛੁੱਟੀ ਤੋਂ ਪਿੱਛੋਂ ਛੇ ਵਜੇ ਤੱਕ ਮੈਂ ਘਰ ਹੀ ਹੁੰਨਾ। ਤੁਸੀਂ ਦੱਸੋ ਕਿੰਨੇ ਵਜੇ ਆ ਸਕਦੇ ਹੋ? ਮੈਂ ਘਰ ਹੀ ਰਹੂੰਗਾ, ਸੈਰ ਕਰਨ ਨਹੀਂ ਜਾਂਦਾ। ਜ਼ਰੂਰੀ ਗੱਲ ਸੁਣਨ ਦੀ ਬਿਹਬਲਤਾ ਵਿੱਚ ਉਹ ਸੈਰ ਦਾ ਪ੍ਰੋਗਰਾਮ ਵੀ ਕੈਂਸਲ ਕਰ ਦਿੰਦਾ ਹੈ। ਮੈਂ ਤੁਹਾਡੇ ਸੈਰ ਦੇ ਸਮੇਂ ਤੋਂ ਪਹਿਲਾਂ ਆਉਂਗੀ, ਬਹੁਤਾ ਟਾਈਮ ਨਹੀਂ ਲੈਂਦੀ, ਪਰ ਗੱਲ ਆਰਾਮ ਨਾਲ ਬਹਿ ਕੇ ਕਰਨ ਵਾਲੀ ਹੈ। ਹੁਣ ਤਾਂ ਮੇਰਾ ਵੀ ਟਾਈਮ ਹੋ ਗਿਆ, ਤੁਸੀਂ ਵੀ ਸਕੂਲ ਜਾਣਾ। ਮੈਂ ਆਥਣੇ ਪੰਜ ਅਤੇ ਸਾਢੇ ਪੰਜ ਦੇ ਵਿਚਕਾਰ ਆਉਂਗੀ, ਬਹਿ ਕੇ ਗੱਲ ਕਰਾਂਗੇ। ਭੈਣ ਜੀ ਤੁਰ ਜਾਂਦੀ ਹੈ। ਉਹ ਆਪਣੇ ਸਕੂਲ ਵੱਲ ਤੁਰ ਪੈਂਦਾ ਹੈ। ਅੰਦਰਲੀ ਬੇਚੈਨੀ ਹੋਰ ਵੱਧ ਜਾਂਦੀ ਹੈ। ਅਜਿਹੀ ਕਿਹੜੀ ਖਾਸ ਗੱਲ ਹੈ ਜੋ ਬਹਿ ਕੇ ਹੀ ਹੋ ਸਕਦੀ ਹੈ? ਉਹ ਪੰਜ ਸਾਢੇ ਪੰਜ ਪੰਜ ਸਾਢੇ ਪੰਜ ਵਜੇ ਦੇ ਵਿਚਕਾਰ ਆਏਗੀ। ਉਹ ਕੀ ਗੱਲ ਕਰੇਗੀ ਉਸ ਨਾਲ? ਰਿਸ਼ਤੇ ਬਾਰੇ ਹੀ ਗੱਲ ਕਰਨੀ ਹੋਵੇਗੀ। ਅੱਜ ਕੱਲ੍ਹ ਜੋ ਵੀ ਉਸ ਕੋਲ ਆਉਂਦਾ ਹੈ, ਅਜਿਹੀ ਹੀ ਗੱਲ ਕਰਦਾ ਹੈ, ਪਰ ਇੱਕ ਵਾਰ ਆ ਕੇ ਕੋਈ ਦੂਜੀ ਵਾਰ ਨਹੀਂ ਆਉਂਦਾ। ਭੈਣ ਜੀ ਵੀ ਜ਼ਮੀਨ ਜਾਇਦਾਦ ਬਾਰੇ ਪੁੱਛੇਗੀ, ਖਾਨਦਾਨ ਭੈਣ ਭਰਾਵਾਂ ਬਾਰੇ ਪੁੱਛੇਗੀ। ਕੀ ਦੱਸਾਂਗਾ ਉਸ ਨੂੰ? ਉਸ ਨੂੰ ਹਿੱਸੇ ਵਹਿੰਦੀ ਇੱਕ ਕਿੱਲਾ ਜ਼ਮੀਨ ਆਉਂਦੀ ਹੈ। ਦਾਦਿਆਂ ਪੜਦਾਦਿਆਂ ਦਾ ਬਣਾਇਆ ਪੁਰਾਣਾ ਘਰ ਕੁੜੀ ਵਾਲਿਆਂ ਨੂੰ ਕਿਵੇਂ ਪਸੰਦ ਆਏਗਾ? ਮਾਸਟਰਾਂ ਦੀ ਤਨਖਾਹ ਤਾਂ ਸਭ ਨੂੰ ਪਤਾ ਹੈ। ਜੇ ਉਹ ਪਟਵਾਰੀ ਲੱਗਿਆ ਹੁੰਦਾ ਤਾਂ ਕਦੋਂ ਦਾ ਵਿਆਹਿਆ ਜਾਂਦਾ। ਨਾ ਕਿਸੇ ਨੇ ਘਰ ਦੇਖਣਾ ਸੀ, ਨਾ ਜ਼ਮੀਨ। ਵਿਆਹ ਤਾਂ ਉਸਦਾ ਕਦੋਂ ਦਾ ਹੋ ਜਾਂਦਾ। ਜੱਟਾਂ ਦੇ ਕਿੰਨੇ ਕੁ ਮੁੰਡੇ ਐਮ ਏ ਕਰਦੇ ਹਨ। ਇੰਨੀਆਂ ਜਮਾਤਾਂ ਪਾਸ ਕਰਨ ਵਾਲਾ ਉਹ ਆਪਣੇ ਪਿੰਡਾਂ ਵਿੱਚੋਂ ਇਕੱਲਾ ਮੁੰਡਾ ਹੈ। ਦਰਅਸਲ ਉਹ ਨੌਕਰੀ ਕਰਦੀ ਕੁੜੀ ਨਾਲ ਵਿਆਹ ਕਰਵਾਉਣਾ ਚਾਹੁੰਦਾ ਹੈ। ਉਸਦੇ ਸਾਥੀ ਅਧਿਆਪਕ ਉਸਨੂੰ ਮਖੌਲ ਕਰਦੇ ਹਨ, ਚੋਪੜੀਆਂ ਨਾਲੇ ਦੋ ਦੋ, ਸੌਣਾ ਰੂੜੀਆਂ ਤੇ ਸੁਪਨੇ ਸ਼ੀਸ਼ ਮਹਿਲਾਂ ਦੇ। ਪਰ ਉਸਨੇ ਆਸ ਨਹੀਂ ਛੱਡੀ ਸੀ। ਕੁਲਤਾਰ ਦੇ ਜਦੋਂ ਬੀ ਏ ਦੇ ਇਮਤਿਹਾਨਾਂ ਦੇ ਦਿਨ ਸਨ, ਉਹ ਹੋਸਟਲ ਦੇ ਰੌਲੇ ਗੋਲੇ ਤੋਂ ਦੂਰ ਕਾਲਜ ਦੇ ਪਿੱਛੇ ਟਿੰਡਾਂ ਵਾਲੇ ਖੂਹ ਉੱਤੇ ਤੂਤਾਂ ਦੀ ਸੰਘਣੀ ਛਾਂ ਥੱਲੇ ਬੈਠਾ ਅੰਗਰੇਜ਼ੀ ਦੇ ਪਹਿਲੇ ਪੇਪਰ ਦੀ ਤਿਆਰੀ ਕਰ ਰਿਹਾ ਹੈ। ਬਿਲਕੁਲ ਇਕਾਂਤ, ਅੱਖਾਂ ਬੰਦ ਕਰਕੇ ਸੋਚ ਰਿਹਾ ਹੈ, ਪਹਿਲਾਂ ਸ਼ੇਕਸਪੀਅਰ the drama As You Like It ਪੜ੍ਹਾਂ ਜਾਂ ਪੋਇਟਰੀ ਦੀ ਕਿਤਾਬ ਗੋਲਡਨ ਹਾਰਵੈਸਟ।
ਨਾਟਕ ਪੜ੍ਹਨ ਦਾ ਫੈਸਲਾ ਕਰਕੇ ਜਦ ਉਹ ਅੱਖਾਂ ਖੋਲ੍ਹਦਾ ਤਾਂ ਸ਼ਕੁੰਤਲਾ ਨੂੰ ਸਾਹਮਣੇ ਖੜ੍ਹੀ ਵੇਖ ਕੇ ਤ੍ਰਭਕ ਜਾਂਦਾ ਹੈ ਤੇ ਪੁੱਛਦਾ, ਸ਼ਕੁੰਤਲਾ ਤੂੰ? ਹਾਂ, ਮੈਂ ਹੈਰਾਨ ਕਿਉਂ ਹੋ ਗਏ? ਤੈਨੂੰ ਇਸ ਉਜਾੜ ਵਿੱਚ ਨਹੀਂ ਆਉਣਾ ਚਾਹੀਦਾ ਸੀ। ਕਿਉਂ? ਮੇਰੇ ਇੱਥੇ ਆਉਣ ਤੇ ਕੀ ਕੋਈ ਪਾਬੰਦੀ ਹੈ? ਤੈਨੂੰ ਡਰ ਨਹੀਂ ਲੱਗਦਾ? ਡਰ ਕਿਸ ਤੋਂ? ਤੁਹਾਡੇ ਤੋਂ ਜਾਂ ਦੁਨੀਆ ਤੋਂ? ਫਿਰ ਵੀ ਅੱਜ ਇੱਥੇ ਆਉਣ ਦੀ ਕੀ ਲੋੜ ਪੈ ਗਈ? ਸ਼ਿਕਾਇਤ ਕਰਨ ਆਈ ਹਾਂ। ਕਿਸ ਦੀ? ਰਾਮਪਾਲ ਦੀ? ਨਹੀਂ, ਤੁਹਾਡੀ। ਮੇਰੀ? ਕਿਉਂ, ਮੇਤੋਂ ਕੀ ਖੁਨਾਮੀ ਹੋ ਗਈ? ਮਨ ਦਾ ਸੁੱਖ ਚੈਨ ਖੋ ਕੇ ਪੁੱਛਦੇ ਹੋ ਕਿ ਕੀ ਖੁਨਾਮੀ ਹੋ ਗਈ? ਤੈਨੂੰ ਰਾਮਪਾਲ ਦੀ ਅਸਲੀਅਤ ਦੱਸਣਾ ਖੁਨਾਮੀ ਸੀ। ਗੋਲੀ ਮਾਰੋ ਰਾਮਪਾਲ ਨੂੰ। ਮੈਂ ਤੁਹਾਡੀ ਸ਼ਿਕਾਇਤ ਕਰਨੀ ਹੈ ਕਿਉਂਕਿ ਮੈਂ ਤੇਰਾ ਪਿਆਰ ਸਿਰੇ ਨਹੀਂ ਚੜ੍ਹਨ ਦਿੱਤਾ, ਕੋਈ ਮਾੜਾ ਕੰਮ ਕੀਤਾ। ਤੁਸੀਂ ਸਮਝਦੇ ਕਿਉਂ ਨਹੀਂ? ਸ਼ਕੁੰਤਲਾ, ਮੇਰੇ ਕੋਲ ਟਾਈਮ ਬਹੁਤ ਘੱਟ ਹੈ, ਦੋ ਦਿਨਾਂ ਵਿੱਚ ਪੇਪਰਾਂ ਦੀ ਤਿਆਰੀ ਕਰਨੀ ਹੈ। ਸਿੱਧੀ ਤਰ੍ਹਾਂ ਦੱਸ ਤੂੰ ਕਹਿਣਾ ਕੀ ਚਾਹੁੰਦੀ ਹੈ? ਕਈ ਗੱਲਾਂ ਨੂੰ ਸਮਝਾਉਣ ਲਈ ਸ਼ਬਦਾਂ ਦੀ ਲੋੜ ਨਹੀਂ ਹੁੰਦੀ, ਇਸ਼ਾਰਾ ਹੀ ਕਾਫੀ ਹੁੰਦਾ। ਹੁਣ ਕਿਸੇ ਹੋਰ ਨਾਲ ਪਿਆਰ ਹੋ ਗਿਆ? ਪੁੱਛਣ ਆਈ ਹਾਂ। ਨਿਰਾਸ਼ਾ ਤਾਂ ਨਹੀਂ ਹੋਵੇਗੀ? ਬਿਲਕੁਲ ਨਹੀਂ। ਦੱਸੋ, ਪਿਆਰ ਸਿਰੇ ਚੜ੍ਹੇਗਾ? ਸ਼ਕੁੰਤਲਾ ਆਪਦੇ ਦੋਵੇਂ ਹੱਥ ਉਹਦੇ ਹੱਥਾਂ ਉੱਤੇ ਧਰ ਕੇ ਪੁੱਛਦੀ ਹੈ। ਬੰਦੇ ਦਾ ਕੋਈ ਅਤਾ ਪਤਾ? ਉਹ ਗੰਭੀਰ ਹੋ ਕੇ ਪੁੱਛਦਾ ਹੈ। ਚੰਗੇ ਜੋਤਸ਼ੀ ਹੋ, ਬੰਦਾ ਵੀ ਮੈਨੂੰ ਦੱਸਣਾ ਪਊ? ਆਪਣੇ ਦਿਲ ਤੋਂ ਪੁੱਛੋ। ਸ਼ਕੁੰਤਲਾ ਦੀਆਂ ਅੱਖਾਂ ਵਿੱਚ ਸ਼ਰਾਰਤ ਸੀ। ਸ਼ਕੁੰਤਲਾ ਨੂੰ ਫਿਰ ਗਲਤੀ ਕਰ ਰਹੀ ਹੈ। ਉਹ ਹੌਕਾ ਲੈ ਕੇ ਆਖਦਾ ਹੈ, ਕਿਉਂ? ਆਪਣੇ ਮਸੀਹੇ ਨੂੰ ਪਿਆਰ ਕਰਨਾ ਗਲਤੀ ਹੈ? ਗਲਤੀ ਹੀ ਨਹੀਂ, ਬੇਵਕੂਫੀ ਹੈ। ਉਹ ਉਦਾਸ ਹੋ ਜਾਂਦਾ ਹੈ। ਇਹ ਖੂਬਸੂਰਤ ਬੇਵਕੂਫੀ ਤਾਂ ਮੈਂ ਜ਼ਰੂਰ ਕਰੂੰਗੀ। ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ, ਤੁਸੀਂ ਮੈਨੂੰ ਪਿਆਰ ਨਹੀਂ ਕਰਦੇ? ਇੱਕ ਵਾਰ ਤਾਂ ਉਹ ਪਾੜ ਵਿੱਚ ਫੜੇ ਚੋਰ ਵਾਂਗ ਘਬਰਾ ਜਾਂਦਾ ਹੈ। ਫਿਰ ਸੰਭਲ ਕੇ ਕਹਿੰਦਾ, ਮੇਰਾ ਪਿਆਰ ਇੱਕ ਉਦੇਸ਼ ਸੀ ਸ਼ਕੁੰਤਲਾ, ਪੂਰਾ ਹੋ ਗਿਆ। ਪਿਆਰ ਸਿਰਫ ਪਿਆਰ ਹੁੰਦਾ, ਕੋਈ ਉਦੇਸ਼ ਨਹੀਂ ਜੋ ਕਦੇ ਵੀ ਪੂਰਾ ਨਹੀਂ ਹੁੰਦਾ। ਪਿਆਰ ਦੀ ਲੋੜ ਕਦੇ ਖਤਮ ਨਹੀਂ ਹੁੰਦੀ। ਪਰ ਮਜਬੂਰੀਆਂ ਵੀ ਤਾਂ ਹੁੰਦੀਆਂ ਹਨ। ਕੀ ਮਜਬੂਰੀਆਂ ਹਨ? ਮੈਂ ਕੋਈ ਬਹਾਨਾ ਨਹੀਂ ਸੁਣਨਾ। ਉਹ ਉਸਦੇ ਦੋਵੇਂ ਹੱਥ ਘੁੱਟ ਕੇ ਫੜ ਲੈਂਦੀ ਹੈ। ਅਨੇਕਾਂ ਅੜਚਣਾਂ ਹਨ ਸ਼ਕੁੰਤਲਾ ਜੀ, ਜੋ ਨਾ ਮੈਂ ਪਾਰ ਕਰ ਸਕਦਾ, ਨਾ ਤੂੰ ਕਰ ਸਕਦੀ। ਮੈਂ ਹਰ ਅੜਚਣ ਪਾਰ ਕਰਨ ਨੂੰ ਤਿਆਰ ਹਾਂ। ਤੂੰ ਦਰਿਆ ਦੇ ਕੰਢੇ ਖੜ੍ਹ ਕੇ ਗੱਲਾਂ ਕਰ ਰਹੀ ਹੈਂ, ਮੈਂ ਗੰਧਲੇ ਪਾਣੀ ਦੇ ਭੰਬਰ ਵਿੱਚ ਫਸਿਆ ਖੜ੍ਹਾ ਹਾਂ। ਪਿਆਰ ਦੇ ਭੰਬਰ ਵਿੱਚ ਫਸੀ ਸ਼ਕੁੰਤਲਾ ਨਾਲ ਤੁਹਾਨੂੰ ਭੋਰਾ ਵੀ ਹਮਦਰਦੀ ਨਹੀਂ? ਸ਼ਕੁੰਤਲਾ ਦੀਆਂ ਅੱਖਾਂ ਭਰ ਆਉਂਦੀਆਂ ਹਨ। ਹਮਦਰਦੀ ਸੀ ਤਾਂ ਤੈਨੂੰ ਰਾਮਪਾਲ ਵਾਲੇ ਭੰਬਰ ਵਿੱਚੋਂ ਕੱਢਿਆ, ਪਰ ਹੁਣ ਮੇਰੀ ਬਾਂਹ ਕਿਉਂ ਨਹੀਂ ਫੜਦੇ? ਮੈਂ ਡੁੱਬਦੀ ਜਾ ਰਹੀ ਹਾਂ। ਮੇਰੇ ਮਸੀਹਾ, ਤੈਨੂੰ ਭੰਬਰ ਵਿੱਚੋਂ ਕੱਢਣਾ ਮੇਰੀ ਆਪਣੀ ਲੋੜ ਸੀ। ਅਗਲੀ ਗੱਲ ਉਹਦੇ ਸੰਘ ਵਿੱਚ ਫਸ ਗਈ। ਹੁਣ ਸਭ ਲੋੜਾਂ ਖਤਮ ਹੋ ਗਈਆਂ। ਮੇਰੇ ਲਈ ਪਿਆਰ, ਹਮਦਰਦੀ ਸਭ ਮੁੱਕ ਗਏ। ਉਹਦਾ ਰੋਣਾ ਬੇਕਾਬੂ ਹੋ ਜਾਂਦਾ ਹੈ।
ਪਿਆਰ ਤਾਂ ਸ਼ਕੁੰਤਲਾ ਮੈਂ ਤੈਨੂੰ ਪਹਿਲਾਂ ਵੀ ਨਹੀਂ ਕਰਦਾ ਸੀ, ਨਾ ਹੀ ਹਮਦਰਦੀ ਸੀ, ਸਿਰਫ ਰਾਮਪਾਲ ਨਾਲ ਨਫ਼ਰਤ ਸੀ। ਤੁਸੀਂ ਬਿਲਕੁਲ ਮੈਨੂੰ ਪਿਆਰ ਨਹੀਂ ਕਰਦੇ ਸੀ, ਨਾ ਹੀ ਮੇਰੇ ਨਾਲ ਹਮਦਰਦੀ ਸੀ। ਫਿਰ ਜੋ ਕੁਝ ਤੁਸੀਂ ਕੀਤਾ ਉਹ ਨਾਟਕ ਸੀ? ਸ਼ਕੁੰਤਲਾ ਦੀਆਂ ਅੱਖਾਂ ਗੁੱਸੇ ਨਾਲ ਲਾਲ ਹੋ ਜਾਂਦੀਆਂ ਹਨ। ਨਾਟਕ ਨਹੀਂ ਤੇ ਨਾ ਹੀ ਕੋਈ ਡਰਾਮਾ ਸੀ। ਇਹ ਮੇਰੀ ਆਪਣੀ ਲੋੜ ਸੀ। ਮੈਨੂੰ ਰਾਮਪਾਲ ਨਾਲ ਨਫ਼ਰਤ ਸੀ। ਇਸੇ ਨਫ਼ਰਤ ਕਰਕੇ ਮੈਨੂੰ ਤੇਰੇ ਨਾਲ ਹਮਦਰਦੀ ਹੋ ਗਈ। ਤੈਨੂੰ ਰਾਮਪਾਲ ਨਾਲ ਤੁਰਦੀ ਫਿਰਦੀ ਵੇਖ ਕੇ ਮੈਂ ਬੇਚੈਨ ਹੋ ਜਾਂਦਾ ਸੀ, ਨੀਂਦ ਨਹੀਂ ਆਉਂਦੀ ਸੀ। ਮੈਂ ਪੜ੍ਹ ਵੀ ਨਹੀਂ ਸਕਦਾ ਸੀ। ਜੇ ਰਾਮਪਾਲ ਦੀ ਥਾਂ ਕੋਈ ਹੋਰ ਮੁੰਡਾ ਹੁੰਦਾ ਤਾਂ ਮੈਂ ਸ਼ਾਇਦ ਤੇਰੇ ਪਿਆਰ ਵਿੱਚ ਦਖਲ ਨਾ ਦਿੰਦਾ। ਜੇਕਰ ਮੈਂ ਰਾਮਪਾਲ ਨੂੰ ਨਾ ਜਾਣਦਾ ਹੁੰਦਾ ਤਾਂ ਸ਼ਾਇਦ ਤੂੰ ਵੀ ਕਾਂਤਾ ਵਾਂਗ ਬਰਬਾਦ ਹੋ ਸਕਦੀ ਸੀ। ਤੇਰੇ ਪਿਆਰ ਵਿੱਚ ਦਖਲ ਮੈਂ ਤੇਰੀ ਖਾਤਰ ਨਹੀਂ, ਆਪਣੀ ਖਾਤਰ ਦਿੱਤਾ ਸੀ। ਮੈਨੂੰ ਇਸ ਗੱਲ ਦੀ ਤਸੱਲੀ ਹੈ ਜੋ ਮੈਂ ਕੀਤਾ ਠੀਕ ਕੀਤਾ, ਪਰ ਹੁਣ ਜੋ ਕੁਝ ਕਰ ਰਹੇ ਹੋ ਉਹ ਬਿਲਕੁਲ ਗਲਤ ਕਰ ਰਹੇ ਹੋ। ਕੀ ਗਲਤ ਕਰ ਰਿਹਾ? ਮੈਨੂੰ ਭੰਬਰ ਵਿੱਚ ਇਕੱਲੀ ਨੂੰ ਕਿਉਂ ਛੱਡ ਰਹੇ ਹੋ? ਮੇਰੀ ਬਾਂਹ ਕਿਉਂ ਨਹੀਂ ਫੜ ਰਹੇ? ਤੇਰੇ ਮਾਪਿਆਂ ਦੀ ਮਰਜ਼ੀ ਤੋਂ ਬਿਨਾਂ ਮੈਂ ਤੇਰੀ ਬਾਂਹ ਨਹੀਂ ਫੜ ਸਕਦਾ। ਮਾਪਿਆਂ ਨੂੰ ਵਿਚਾਲੇ ਨਾ ਲਿਆਓ, ਲੈ ਚੱਲੋ ਮੈਨੂੰ ਆਪਣੇ ਨਾਲ, ਬਚਾ ਲਵੋ ਮੈਨੂੰ। ਮੈਂ ਡੁੱਬ ਜਾਵਾਂਗੀ, ਮਰ ਜਾਵਾਂਗੀ। ਤੈਨੂੰ ਲਿਜਾਣ ਲਈ ਮੇਰੇ ਕੋਲ ਕੋਈ ਥਾਂ ਨਹੀਂ ਸ਼ਕੁੰਤਲਾ, ਤੂੰ ਮੇਰੀ ਮਜਬੂਰੀ ਕਿਉਂ ਨਹੀਂ ਸਮਝਦੀ? ਮੈਨੂੰ ਆਪਣੇ ਘਰ ਮਾਂ ਜੀ ਕੋਲ ਲੈ ਚੱਲੋ। ਮਾਂ ਨੇ ਆਪਾਂ ਨੂੰ ਘਰ ਨਹੀਂ ਵੜਨ ਦੇਣਾ। ਕਿਉਂ ਨਹੀਂ ਵੜਨ ਦੇਣਾ? ਤੁਸੀਂ ਮਾਂ ਤੋਂ ਡਰਦੇ ਹੋ? ਮਾਂ ਨੇ ਮੇਰੀ ਇੱਕ ਗੱਲ ਵੀ ਨਹੀਂ ਸੁਣਨੀ। ਆਖੂਗੀ ਮੈਥੋਂ ਇੱਕ ਪੁੱਤ ਦਾ ਪੱਟਿਆ ਖੂਹ ਨਹੀਂ ਭਰਿਆ ਗਿਆ, ਤੂੰ ਇੱਕ ਨਵਾਂ ਖੂਹ ਪੱਟ ਧਰਿਆ। ਉਹ ਆਪਣੇ ਭਰਾ ਕੁਲਦੀਪ ਦੀ ਗੱਲ ਸੁਣਾਉਂਦਾ ਹੈ। ਉਸ ਤੋਂ ਜਵਾਨ ਮੁੰਡਿਆਂ ਵਾਂਗ ਇੱਕ ਗਲਤੀ ਹੋ ਗਈ ਸੀ। ਉਸ ਪਿੱਛੋਂ ਮਾਂ ਅਤੇ ਸਾਰੇ ਟੱਬਰ ਨੂੰ ਜੋ ਜੋ ਮੁਸੀਬਤਾਂ ਝੱਲਣੀਆਂ ਪਈਆਂ, ਉਹਨਾਂ ਦਾ ਜ਼ਿਕਰ ਕਰਦਾ ਅਤੇ ਪੁੱਛਦਾ, ਭੱਜ ਕੇ ਜਾਵਾਂਗੇ ਕਿੱਥੇ? ਕਿਸੇ ਸ਼ਹਿਰ ਕਿਰਾਏ ਤੇ ਕਮਰਾ ਲੈ ਲਵਾਂਗੇ। ਕਿਰਾਇਆ ਕਿੱਥੋਂ ਦੇਵਾਂਗੇ? ਖਾਵਾਂਗੇ ਕਿੱਥੋਂ? ਨਾ ਮੈਂ ਕਮਾਉਂਦਾ ਹਾਂ, ਨਾ ਤੂੰ। ਸ਼ਕੁੰਤਲਾ ਸੋਚੀਂ ਪੈ ਜਾਂਦੀ ਹੈ। ਫਿਰ ਸੋਚ ਕੇ ਕਹਿੰਦੀ ਹੈ, ਤੁਹਾਡੀ ਬੀ ਏ ਹੋ ਜਾਣੀ ਆ, ਫਿਰ ਨੌਕਰੀ ਮਿਲ ਜੂਗੀ, ਫਿਰ ਮੈਂ ਤੁਹਾਡੇ ਕੋਲ ਆ ਜਾਊਂ। ਠੀਕ ਹੈ, ਪਰ ਇੱਕ ਸ਼ਰਤ ਤੇ। ਕੀ? ਉਹ ਉਤਸੁਕਤਾ ਨਾਲ ਪੁੱਛਦੀ ਹੈ। ਤੇਰੇ ਮਾਪਿਆਂ ਦੀ ਰਜ਼ਾਮੰਦੀ ਨਾਲ। ਮਾਪਿਆਂ ਨੇ ਨਹੀਂ ਮੰਨਣਾ, ਉਹ ਹੌਕਾ ਲੈ ਕੇ ਆਖਦੀ ਹੈ। ਤੂੰ ਅਜੇ ਬੀ ਏ ਕਰ, ਦੋ ਸਾਲ ਲੱਗਣਗੇ, ਫਿਰ ਐਮ ਏ ਕਰਕੇ ਪ੍ਰੋਫੈਸਰ ਲੱਗ ਕੇ ਪੈਰਾਂ ਸਿਰ ਖੜ੍ਹੀ ਹੋ, ਫਿਰ ਸ਼ਾਇਦ ਤੇਰੇ ਮਾਂ-ਬਾਪ ਮੰਨ ਜਾਣ। ਜੇ ਫਿਰ ਵੀ ਨਾ ਮੰਨੇ, ਫਿਰ ਆਪਾਂ ਦੋਵੇਂ ਕਮਾਈ ਕਰਦੇ ਹੋਵਾਂਗੇ, ਆਪਣੀ ਮਰਜ਼ੀ ਕਰ ਲਵਾਂਗੇ। ਉਹ ਖੁਸ਼ ਹੋ ਜਾਂਦੀ ਹੈ। ਸਾਲ ਕੁ ਪਹਿਲਾਂ ਉਸਦੀ ਇੱਕ ਚਿੱਠੀ ਆਈ ਸੀ। ਉਹ ਐਮ ਏ ਦੇ ਆਖਰੀ ਸਾਲ ਵਿੱਚ ਪੜ੍ਹਦੀ ਸੀ।
ਉਸ ਨੇ ਲਿਖਿਆ ਸੀ, ਮੰਮੀ ਡੈਡੀ ਕਿਸੇ ਦਿਨ ਸ਼ਾਇਦ ਤੁਹਾਨੂੰ ਮਿਲਣ ਆਉਣ। ਤੁਹਾਡੇ ਪਿੰਡ ਦਾ ਪਤਾ ਵੀ ਪੁੱਛਦੇ ਸੀ। ਉਹ ਜਿੰਨੀ ਗੱਲ ਪੁੱਛਣ ਓਨੀ ਹੀ ਦੱਸਣੀ ਹੈ। ਰਾਜਾ ਹਰੀਸ਼ ਚੰਦਰ ਬਣਨ ਦੀ ਲੋੜ ਨਹੀਂ। ਆਪਣੇ ਆਪ ਸਭ ਕੁਝ ਨਹੀਂ ਦੱਸਣਾ। ਕੁਲਦੀਪ ਵੀਰ ਜੀ ਵਾਲੀ ਗੱਲ ਤਾਂ ਬਿਲਕੁਲ ਨਹੀਂ ਦੱਸਣੀ। ਪੁਸ਼ਪਾ ਦੇ ਪਤੇ ਤੋਂ ਚਿੱਠੀ ਲਿਖ ਕੇ ਦੱਸਣਾ ਤੁਹਾਡੇ ਕੋਲੋਂ ਉਹ ਕਿਹੋ ਜਿਹਾ ਪ੍ਰਭਾਵ ਲੈ ਕੇ ਮੁੜਦੇ ਹਨ। ਉਹ ਜਦੋਂ ਪਿੰਡ ਜਾਂਦਾ ਹੈ, ਹਰ ਵਾਰ ਮਾਂ ਨੂੰ ਪੁੱਛਦਾ ਹੈ, ਮਾਂ, ਮੇਰੇ ਜਾਣ ਪਿੱਛੋਂ ਮੈਨੂੰ ਕੋਈ ਮਿਲਣ ਤਾਂ ਨਹੀਂ ਆਇਆ? ਕਿਹਨੇ ਆਉਣਾ ਸੀ ਪੁੱਤ? ਮਾਂ ਹੈਰਾਨ ਹੋ ਕੇ ਪੁੱਛਦੀ ਹੈ। ਕਿਸੇ ਕੁੜੀ ਦੇ ਮਾਪਿਆਂ ਨੇ ਆਉਣਾ ਸੀ। ਮੇਰੇ ਕੋਲ ਤਾਂ ਕੋਈ ਨਹੀਂ ਆਇਆ ਪੁੱਤ। ਜੇ ਕੋਈ ਭੁੱਲਿਆ ਭਟਕਿਆ ਆਇਆ ਹੋਣਾ, ਪਿੰਡ ਵਾਲਿਆਂ ਨੇ ਪੁੱਠਾ ਹੀ ਮੋੜ ਦਿੱਤਾ ਹੋਣਾ। ਮਾਂ ਨੇ ਲੰਮਾ ਹੌਕਾ ਲੈ ਕੇ ਕਿਹਾ। ਅੱਜ ਵੀ ਉਸ ਨੂੰ ਸ਼ਕੁੰਤਲਾ ਤੇ ਮਾਂ ਦੀਆਂ ਗੱਲਾਂ ਯਾਦ ਆ ਰਹੀਆਂ ਹਨ। ਉਸ ਦੀ ਬਿਰਤੀ ਟੁੱਟਦੀ। ਉਹ ਤਾਂ ਆਪਦੇ ਸਕੂਲ ਪਹੁੰਚ ਗਿਆ ਸੀ। ਉਹ ਬਹੁਤ ਉਦਾਸ ਹੈ। ਅੱਜ ਉਸ ਦੀ ਬੱਚਿਆਂ ਨੂੰ ਪੜ੍ਹਾਉਣ ਵਿੱਚ ਕੋਈ ਦਿਲਚਸਪੀ ਨਹੀਂ। ਉਹ ਸਾਰਾ ਦਿਨ ਉਖੜਿਆ ਉਖੜਿਆ ਰਹਿੰਦਾ ਹੈ। ਜਿਸ ਕਲਾਸ ਵਿੱਚ ਵੀ ਜਾਂਦਾ ਹੈ, ਸਭ ਬਾਹਰਲੀਆਂ ਗੱਲਾਂ ਕਰਕੇ ਸਮਾਂ ਪੂਰਾ ਕਰਦਾ ਹੈ। ਉਸ ਨੂੰ ਛੁੱਟੀ ਹੋਣ ਦੀ ਉਡੀਕ ਹੈ। ਅਖੀਰ ਛੁੱਟੀ ਦੀ ਘੰਟੀ ਵੱਜਦੀ ਹੈ। ਉਹ ਰਜਿਸਟਰ ਵਿੱਚ ਆਪਦੀ ਹਾਜ਼ਰੀ ਵੀ ਨਹੀਂ ਲਾਉਂਦਾ, ਘਰ ਵੱਲ ਤੁਰ ਪੈਂਦਾ ਹੈ ਤੇ ਘਰ ਆ ਕੇ ਸਿੱਧਾ ਚੁਬਾਰੇ ਵਿੱਚ ਚੜ੍ਹ ਜਾਂਦਾ ਹੈ। ਬੇਬੇ ਗੁਰਜੀਤ ਦੇ ਹੱਥ ਰੋਟੀ ਉੱਪਰ ਹੀ ਭੇਜ ਦਿੰਦੀ ਹੈ। ਗੁਰਜੀਤ, ਤੂੰ ਕੁੜੀਆਂ ਦੇ ਸਕੂਲ ਦੀਆਂ ਸਾਰੀਆਂ ਭੈਣ ਜੀਆਂ ਨੂੰ ਜਾਣਦਾ ਹੈ? ਉਹ ਗੁਰਜੀਤ ਨੂੰ ਪੁੱਛਦਾ ਹੈ। ਹਾਂਜੀ, ਪੰਜ ਤਾਂ ਭੈਣ ਜੀਆਂ ਨੇ ਸਾਰੀਆਂ। ਤਾਂ ਗੁਰਦੀਪ ਕੌਰ ਨੂੰ ਜਾਣਦਾ? ਹਾਂਜੀ। ਤੁਸੀਂ ਮਿਲਣਾ ਉਸਨੂੰ ਤਾਂ ਸੱਦ ਕੇ ਲਿਆਵਾਂ? ਨਹੀਂ, ਜਾਣ ਦੀ ਲੋੜ ਨਹੀਂ, ਉਹ ਆਥਣੇ ਆਊਗੀ, ਤੂੰ ਮੈਨੂੰ ਪੰਜ ਵਜੇ ਜਗਾ ਦੇਈਂ। ਚੰਗਾ ਜੀ, ਕਹਿ ਕੇ ਉਹ ਪੌੜੀਆਂ ਉਤਰ ਗਿਆ। ਕੁਲਤਾਰ ਕੱਪੜੇ ਬਦਲ ਕੇ ਮੰਜੇ ਤੇ ਪੈ ਜਾਂਦਾ ਹੈ। ਕੁਲਤਾਰ ਨੂੰ ਨੀਂਦ ਨਹੀਂ ਆਉਂਦੀ। ਉਹ ਸੌਣ ਦੀ ਜਿੰਨੀ ਵੱਧ ਕੋਸ਼ਿਸ਼ ਕਰਦਾ ਹੈ, ਨੀਂਦ ਓਨਾ ਹੀ ਉਸ ਤੋਂ ਦੂਰ ਭੱਜਦੀ ਹੈ। ਭੈਣ ਜੀ ਦੇ ਆਉਣ ਦਾ ਖਿਆਲ ਉਸ ਨੂੰ ਸੌਣ ਨਹੀਂ ਦਿੰਦਾ। ਉਹ ਸੌਣ ਲਈ ਹਰ ਉਪਰਾਲਾ ਕਰਦਾ, ਪਰ ਉਸ ਨੂੰ ਨੀਂਦ ਨਹੀਂ ਆਉਂਦੀ। ਉਹ ਟਾਈਮ ਵੇਖਦਾ, ਅਜੇ ਚਾਰ ਹੀ ਵੱਜੇ ਹਨ, ਇੱਕ ਘੰਟਾ ਰਹਿ ਗਿਆ। ਫਿਰ ਉਹ ਪਿਆ ਪਿਆ ਛੱਤ ਦੀਆਂ ਫੱਟੀਆਂ ਗਿਣਨ ਲੱਗ ਪੈਂਦਾ ਹੈ। ਚਾਰ ਸ਼ਤੀਰ, ਪੰਜ ਖਣ, ਹਰੇਕ ਖਣ ਵਿੱਚ ਵੀਹ ਵੀਹ ਫੱਟੀਆਂ, ਕੁੱਲ ਸੌ ਫੱਟੀਆਂ। ਇਹ ਗਿਣਤੀ ਵੀ ਮੁੱਕ ਜਾਂਦੀ ਹੈ। ਉਹ ਸਿਰਹਾਣੇ ਪਿਆ ਨਾਵਲ ਖੋਲ੍ਹ ਕੇ ਪੜ੍ਹਨ ਲੱਗਦਾ ਹੈ। ਉਸ ਦਾ ਮਨ ਨਾਵਲ ਵਿੱਚ ਨਹੀਂ ਖੁੱਭਦਾ। ਉਸ ਨੂੰ ਪਤਾ ਹੀ ਨਹੀਂ ਉਹ ਕੀ ਪੜ੍ਹ ਰਿਹਾ ਹੈ। ਅੱਧਖੜ ਉਮਰ ਦੀ ਭੈਣ ਜੀ ਉਹਦੇ ਨਾਵਲ ਦੇ ਪੰਨਿਆਂ ਤੋਂ ਤੁਰੀ ਫਿਰਦੀ ਹੈ। ਭੈਣ ਜੀ ਦੇ ਚਾਰ ਪੰਜ ਜਵਾਕ ਤਾਂ ਹੋਣਗੇ। ਹੋ ਸਕਦਾ ਕੁੜੀ ਸਭ ਤੋਂ ਵੱਡੀ ਹੋਵੇ। ਉਸਦੀ ਉਮਰ ਘੱਟੋ ਘੱਟ ਬਾਈ ਤੇਈ ਸਾਲ ਦੀ ਹੋਵੇਗੀ। ਪੜ੍ਹੀ ਲਿਖੀ ਮਾਂ ਦੀ ਧੀ ਹੈ, ਪੜ੍ਹੀ ਲਿਖੀ ਤਾਂ ਜ਼ਰੂਰ ਹੋਵੇਗੀ। ਬੀ ਏ ਵੀ ਹੋ ਸਕਦੀ ਹੈ, ਐਮ ਏ ਵੀ ਹੋ ਸਕਦੀ ਹੈ। ਵਿਆਹ ਦੀ ਉਮਰ ਹੈ। ਭੈਣ ਜੀ ਨੇ ਉਸ ਵਾਸਤੇ ਮੁੰਡਾ ਲੱਭਣਾ ਹੈ। ਮੁੰਡੇ ਲੱਭਣੇ ਕਿਹੜਾ ਸੁਖਾਲੇ ਨੇ, ਕਿੰਨਾ ਕੁਝ ਦੇਖਣਾ ਪੈਂਦਾ। ਕਿਸੇ ਨੇ ਮੇਰੇ ਬਾਰੇ ਗੱਲ ਕੀਤੀ ਹੋਵੇਗੀ, ਇਸ ਲਈ ਉਹ ਮੈਨੂੰ ਮਿਲਣ ਲਈ ਆ ਰਹੀ ਹੈ।
ਜਾਂ ਕਹੋ ਵੀ ਮੈਨੂੰ ਵੇਖਣ ਆ ਰਹੀ ਹੈ, ਉਹ ਆਪਣੇ ਮਨ ਵਿੱਚ ਸੋਚਦਾ ਹੈ। ਪੰਜ ਵੱਜ ਜਾਂਦੇ ਹਨ। ਕਿਸੇ ਦੇ ਪੌੜੀਆਂ ਚੜ੍ਹਨ ਦੀ ਆਵਾਜ਼ ਆਉਂਦੀ ਹੈ। ਉਹ ਤਾਕੀ ਵਿੱਚੋਂ ਨਜ਼ਰ ਮਾਰਦਾ ਹੈ। ਗੁਰਜੀਤ ਚਾਹ ਦੀ ਗੜਵੀ ਫੜੀ ਆ ਰਿਹਾ ਹੈ। ਕਿੰਨਾ ਆਗਿਆਕਾਰ ਵਿਦਿਆਰਥੀ ਹੈ, ਡਿਊਟੀ ਭੁੱਲਿਆ ਨਹੀਂ, ਸਾਰਾ ਦੁਪਹਿਰਾ ਜਾਗਦਾ ਰਿਹਾ। ਪਰ ਗੁਰਜੀਤ ਵਿਚਾਰੇ ਨੂੰ ਕੀ ਪਤਾ, ਕੁਲਤਾਰ ਸਾਰਾ ਦੁਪਹਿਰਾ ਸੁੱਤਾ ਹੀ ਨਹੀਂ ਸੀ। ਚਾਹ ਦੀਆਂ ਘੁੱਟਾਂ ਭਰਦਾ ਉਹ ਅਜੀਬ ਬੇਚੈਨੀ ਮਹਿਸੂਸ ਕਰ ਰਿਹਾ ਸੀ। ਉਸ ਨੂੰ ਕਾਹਲ ਸੀ ਭੈਣ ਜੀ ਦੀ ਜ਼ਰੂਰੀ ਗੱਲ ਸੁਣਨ ਦੀ। ਚਾਹ ਪੀ ਕੇ ਉਹ ਕਾਹਲੀ-ਕਾਹਲੀ ਹੱਥ ਮੂੰਹ ਧੋਂਦਾ ਹੈ, ਪੱਗ ਦੁਬਾਰਾ ਬੰਨ੍ਹਦਾ ਹੈ, ਪ੍ਰੈਸ ਕੀਤੀ ਕਮੀਜ਼ ਪਾ ਕੇ ਭੈਣ ਜੀ ਦੇ ਸਵਾਗਤ ਲਈ ਤਿਆਰ ਹੋ ਕੇ ਬਹਿ ਜਾਂਦਾ ਹੈ। ਟੀਨ ਵਾਲਾ ਫਾਟਕ ਖੁੱਲ੍ਹਦਾ ਹੈ। ਉਹ ਨਿਗਾਹ ਮਾਰਦਾ ਹੈ, ਬੇਬੇ ਤੇ ਭੈਣ ਜੀ ਅੱਗੜ ਪਿੱਛੜ ਪੌੜੀਆਂ ਚੜ੍ਹ ਰਹੀਆਂ ਹਨ। ਉਹਦਾ ਦਿਲ ਧੜਕਦਾ ਹੈ। ਉਹ ਲੰਮੇ ਲੰਮੇ ਸਾਹ ਲੈਂਦਾ ਹੈ, ਚੁਬਾਰੇ ਵਿੱਚੋਂ ਬਾਹਰ ਨਿਕਲ ਕੇ ਖੜ੍ਹ ਜਾਂਦਾ ਹੈ। ਬੇਬੇ ਅਤੇ ਭੈਣ ਜੀ ਛੱਤ ਤੇ ਆ ਜਾਂਦੀਆਂ ਹਨ। ਉਹ ਭੈਣ ਜੀ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ ਹੈ ਤੇ ਉਹਨਾਂ ਦੇ ਅੱਗੇ ਅੱਗੇ ਚੁਬਾਰੇ 'ਚ ਦਾਖਲ ਹੋ ਜਾਂਦਾ ਹੈ। ਭੈਣ ਜੀ ਦੇ ਬੈਠਣ ਲਈ ਕੁਰਸੀ ਸਾਫ਼ ਕਰਦਾ ਹੈ। ਭੈਣ ਜੀ ਕੁਰਸੀ ਤੇ ਬੈਠ ਜਾਂਦੀ ਹੈ। ਬੇਬੇ ਮੰਜੇ ਉੱਤੇ ਬੈਠ ਜਾਂਦੀ ਹੈ। ਉਹ ਵੀ ਬੇਬੇ ਦੇ ਬਰਾਬਰ ਮੰਜੇ ਤੇ ਹੀ ਬੈਠ ਜਾਂਦਾ ਹੈ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ। ਅਗਲੇ ਭਾਗ ਦਾ ਜ਼ਰੂਰ ਇੰਤਜ਼ਾਰ ਕਰਨਾ ਤੇ ਵੀਡੀਓ ਨੂੰ ਹੁਣ ਲਾਈਕ ਵੀ ਜ਼ਰੂਰ ਕਰਕੇ ਜਾਇਓ ਜੀ। ਧੰਨਵਾਦ।